ਕਹੂੰਗਾ। ਹਾਂਜੀ ਸਰਦਾਰ ਜੀ, ਕਾਹਲੀ ਤਾਂ ਨਹੀਂ? ਨਹੀਂ, ਦੇਖ ਲਓ, ਦੋ ਹੀ ਮਿੰਟ ਲੈਣੇ ਆ ਬਸ। ਪੰਮੇ ਬਾਈ ਦਾ ਗੀਤ ਹੈ ਇੱਕ, ਬੜੇ ਟਾਈਮ ਤੋਂ ਅਸੀਂ ਗਾਉਂਦੇ ਆਏ ਆ। ਲੋੜ ਨਾਲੋਂ ਵੱਧ ਵਿਸ਼ਵਾਸ ਮਾਰਦਾ, ਹੌਸਲੇ ਬੁਲੰਦ ਰੱਖੀਏ। ਥੋੜਾ ਜਿਹਾ ਸਤਾਈ ਅੰਤਰਾ ਕਹੂੰਗਾ ਔਰ ਇੱਕ ਬੋਲੀ ਹੈ, ਨਵੀਆਂ ਬੋਲੀਆਂ ਆ ਰਹੀਆਂ, ਮੈਂ ਚਾਹੁੰਦਾ ਤੁਹਾਨੂੰ ਸੁਣਾ ਦਿਆਂ ਪਿੰਡਾਂ ਦੀਆਂ ਬੋਲੀਆਂ, ਆਪਣੇ ਮੱਤੇ ਪਿੰਡ ਦੀਆਂ ਸਾਰੀਆਂ। ਪਹਿਲੇ ਇੱਕ ਸਤਾਈ ਅੰਤਰਾ ਕਹਿ ਲਈਏ। ਹੋ ਲੋੜ ਨਾਲੋਂ ਵੱਧ ਵਿਸ਼ਵਾਸ ਮਾਰਦਾ, ਬੰਦਾ ਹੋਵੇ ਮਿੱਤਰੋ ਜੋ ਖਾਸ ਮਾਰਦਾ। ਮਾਰ ਜਾਂਦੀ ਘਰ ਦੀ ਗਰੀਬੀ ਮਿੱਤਰੋ, ਜਾਂ ਤਾਨਿਆਂ ਦੇ ਸੇਕ ਮਾਰਦੇ। ਮਾਰ ਜਾਂਦਾ ਬੰਦੇ ਨੂੰ ਉਹ ਗੁੱਸਾ ਮਿੱਤਰੋ, ਜਾਂ ਮਾੜੇ ਲੇਖ ਮਾਰਦੇ। ਮਾੜਿਆਂ ਹਾਲਾਤਾਂ 'ਚ ਕਦੇ ਨਾ ਡਰੀਏ, ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ। ਮਾੜਿਆਂ ਹਾਲਾਤਾਂ 'ਚ ਕਦੇ ਨਾ ਡਰੀਏ, ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ। ਮਾੜੀ ਸੋਚ ਵਾਲੀ ਗੱਲ ਬੰਦ ਰੱਖੀਏ, ਮਾੜੀ ਸੋਚ ਵਾਲੀ ਗੱਲ ਬੰਦ ਰੱਖੀਏ। ਬਸ ਯਾਰ ਹੌਸਲੇ, ਬਸ ਯਾਰ ਹੌਸਲੇ ਬੁਲੰਦ ਰੱਖੀਏ, ਬਸ ਯਾਰ ਹੌਸਲੇ ਬੁਲੰਦ ਰੱਖੀਏ, ਬਸ ਯਾਰ ਹੌਸਲੇ ਬੁਲੰਦ ਰੱਖੀਏ, ਬਸ ਯਾਰ ਹੌਸਲੇ ਬੁਲੰਦ ਰੱਖੀਏ। Thank you ਉਸਤਾਦ ਜੀ, thank you. ਸਾਵਣ ਉਸਤਾਦ ਜੀ ਵੱਲੋਂ ਬਹੁਤ ਸਾਰਾ ਪਿਆਰ। ਓ ਮੱਤੇ ਵਾਲੇ, ਮੱਤੇ ਵਾਲੇ, ਮੱਤੇ ਵਾਲੇ, ਮੱਤੇ ਵਾਲੇ, ਮੱਤੇ ਵਾਲੇ ਪੰਮਿਆ ਅਜੀਬ ਦੁਨੀਆ, ਜਾਣ ਬੱਲ ਰਾਜ ਨਾਵੇ ਗੱਲਾਂ ਸੁਣੀਆਂ। ਮੱਤੇ ਵਾਲੇ ਪੰਮਿਆ ਅਜੀਬ ਦੁਨੀਆ, ਜਾਣ ਬੱਲ ਰਾਜ ਨਾਵੇ ਗੱਲਾਂ ਸੁਣੀਆਂ। ਸ਼ੌਂਕੀ ਆਵੇ ਕਦੇ ਨਾ ਘਮੰਡ ਰੱਖੀਏ, ਸ਼ੌਂਕੀ ਆਵੇ ਕਦੇ ਨਾ ਘਮੰਡ ਰੱਖੀਏ। ਬਸ ਯਾਰ ਹੌਸਲੇ, ਓ ਬਸ ਯਾਰ ਹੌਸਲੇ ਬੁਲੰਦ ਰੱਖੀਏ, ਬਸ ਯਾਰ ਹੌਸਲੇ ਬੁਲੰਦ ਰੱਖੀਏ, ਬਸ ਯਾਰ ਹੌਸਲੇ ਬੁਲੰਦ ਰੱਖੀਏ। ਮਾੜੀ ਸੋਚ ਵਾਲੀ ਗੱਲ ਬੰਦ ਰੱਖੀਏ, ਮਾੜੀ ਸੋਚ ਵਾਲੀ ਗੱਲ ਬੰਦ ਰੱਖੀਏ। ਬਸ ਯਾਰ ਹੌਸਲੇ, ਬਸ ਯਾਰ ਹੌਸਲੇ ਬੁਲੰਦ ਰੱਖੀਏ, ਬਸ ਯਾਰ ਹੌਸਲੇ ਬੁਲੰਦ ਰੱਖੀਏ, ਬਸ ਯਾਰ ਹੌਸਲੇ ਬੁਲੰਦ ਰੱਖੀਏ। ਲਾਸਟ ਤਰ੍ਹਾਂ ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ, ਉਹ ਪਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰ ਕਰਦੇ, ਉਹ ਕਦੇ ਨਹੀਂ ਵੱਟਦੇ। ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ, ਉਹ ਪਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰ ਕਰਦੇ, ਉਹ ਕਦੇ ਨਹੀਂ ਵੱਟਦੇ। ਵੱਡਾ ਬੰਦਾ ਕਦੇ ਨਹੀਂ ਲਿਹਾਜ਼ ਕਰਦਾ, ਉਹ ਭਾਵੇਂ ਕੁੱਲੀ ਤਣ ਜੇ।
ਆ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਓ ਬਹੁਤ ਬਹੁਤ ਸ਼ੁਕਰੀਆ ਜੀ, thank ਆ ਜਾਓ ਜੀ। ਬੋਲੀ ਨਹੀਂ ਪਾਦਾ ਬਾਈ ਕਹਿੰਦਾ ਪਾ ਦੇ, ਪਾ ਦਿੰਦੇ। ਓ ਹੋ ਰੜਕੇ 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 ਮੇਰੀ ਗੱਲ ਸੁਣੀ ਜਰਾ ਖੜ ਕੇ। ਜਿੱਤ ਗਿੱਲ ਦੇ ਮੁੰਡੇ ਕਰਨ ਨੌਕਰੀ, ਓਏ ਅਫਸਰ ਬਣ ਗਏ ਪੜ੍ਹ ਕੇ। ਆਪਣੇ ਲਾਗੇ ਲਾਗੇ ਪਿੰਡ ਲਿਖੇ ਬਾਈ ਨੇ ਸਾਰੇ। ਰੜਕੇ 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 ਮੇਰੀ ਗੱਲ ਸੁਣੀ ਜਰਾ ਖੜ ਕੇ। ਜਿੱਤ ਗਿੱਲ ਦੇ ਮੁੰਡੇ ਅਫਸਰ ਬਣ ਗਏ, ਉਹ ਕਰਨ ਨੌਕਰੀ ਪੜ੍ਹ ਕੇ। ਰਮਾਣਿਆਂ ਦੇ ਮੁੰਡੇ ਕਲੀਆਂ ਲਾਉਂਦੇ ਓਏ ਹੱਥ ਕੰਨਾਂ ਤੇ ਧਰ ਕੇ। ਢੈਪੀ ਦੇ ਮੁੰਡੇ ਨਹਿਰ ਤੇ ਮਿਲਦੇ ਮਿਲਦੇ ਤੜਕੇ ਤੜਕੇ। ਹਰੀਕੇ ਦੇ ਮੁੰਡੇ ਕੱਢਣ ਸ਼ਰਾਬਾਂ ਉਹ ਲੈ ਗਏ ਪੁਲਸੀਏ ਫੜ ਕੇ। ਭੱਟੀਆਂ ਦੇ ਮੁੰਡੇ ਕਰਨ ਲੀਡਰੀ ਆ ਵਿੱਚ ਵਕਾਲਤੀ ਵੜ ਗਏ।